ਕੈਂਸਰ ਕਿਵੇਂ ਅਤੇ ਕਿਉਂ ਹੁੰਦਾ ਹੈ ਅਤੇ ਇਸ ਦਾ ਕੀ ਇਲਾਜ ਹੈ, ਇਹ ਵੀਡੀਓ ਤੁਹਾਡੀ ਜਾਣਕਾਰੀ ਵਧਾਉਣ ਅਤੇ ਕੈਂਸਰ ਦੇ ਮਰੀਜ਼ਾਂ ਲਈ ਲਾਭਦਾਇਕ ਹੋ ਸਕਦੀ ਹੈ। ਪਹਿਲਾਂ ਆਓ ਜਾਣਦੇ ਹਾਂ ਕਿ ਕੈਂਸਰ ਹੁੰਦਾ ਕਿਵੇਂ ਹੈ। ਮਿਊਟੇਸ਼ਨ ਦੀ ਵਜ੍ਹਾ ਕਰਕੇ ਜੇਕਰ ਕਿਸੇ ਸੈੱਲ ਦੇ ਜੀਨਸ ਡੈਮੇਜ ਹੋ ਗਏ ਹੋਣ ਤੇ ਉਹ ਅਨਕੰਟਰੋਲ ਤਰੀਕੇ ਨਾਲ ਗਰੋ ਕਰਨ ਲੱਗਣ ਜਾਂ ਉਹ ਫੈਲਣ ਲੱਗੇ, ਤਾਂ ਇਸੇ ਸੈੱਲ ਨੂੰ ਕੈਂਸਰ ਸੈੱਲ ਕਿਹਾ ਜਾਂਦਾ ਹੈ। ਕੈਂਸਰ ਸੈੱਲ ਇੰਨੇ ਜ਼ਿਆਦਾ ਉਹ ਆਊਟ ਆਫ ਕੰਟਰੋਲ ਹੋ ਜਾਂਦੇ ਹਨ ਤੇ ਉਹ ਹੈਲਦੀ ਨਾਰਮਲ ਸੈੱਲ ਦੇ ਰਾਹ ਦਾ ਰੋੜਾ ਬਣ ਜਾਂਦੇ ਹਨ। ਇਹਨਾਂ ਕੈਂਸਰ ਸੈੱਲਸ ਵਿੱਚ ਇੰਨੀ ਜ਼ਿਆਦਾ ਕਾਬਲੀਅਤ ਹੁੰਦੀ ਹੈ ਕਿ ਉਹ ਦੂਸਰੇ ਟਿਸ਼ੂ ਨੂੰ ਇਨਫਿਲਟ੍ਰੇਟ ਕਰ ਸਕਣ। ਜੇਕਰ ਇਸ ਨੂੰ ਸਮੇਂ ਸਿਰ ਰੋਕਿਆ ਨਾ ਗਿਆ, ਤਾਂ ਇਹ ਬਾਡੀ ਦੇ ਹੌਲੀ-ਹੌਲੀ ਦੂਸਰੇ ਪਾਰਟਸ ਵਿੱਚ ਵੀ ਫੈਲਣ ਲੱਗ ਜਾਵੇਗਾ। ਜਦੋਂ ਇੱਕ ਬਾਡੀ ਪਾਰਟ ਤੋਂ ਆਇਆ ਕੈਂਸਰ ਸੈੱਲ ਦੂਸਰੇ ਬਾਡੀ ਪਾਰਟ ਵਿੱਚ ਫੈਲਣ ਲੱਗਦਾ ਹੈ, ਤਾਂ ਇਸ ਪ੍ਰੋਸੈਸ ਨੂੰ ਮੈਟਾਸਟੇਸਿਸ ਕਰਕੇ ਬੁਲਾਇਆ ਜਾਂਦਾ ਹੈ। ਸਾਡੇ ਪੂਰੇ ਸਰੀਰ ਦੀ ਨਾਰਮਲ ਫੰਕਸ਼ਨਿੰਗ ਡਿਸਟਰਬਡ ਹੋ ਜਾਂਦੀ ਹੈ। ਇਸ ਜੀਨਸ ਦੇ ਡੈਮੇਜ ਹੋਣ ਪਿੱਛੇ ਐਗਜ਼ੈਕਟਲੀ ਕੀ ਕਾਰਨ ਹੁੰਦਾ ਹੈ ਅਤੇ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਇਹ ਗੱਲ ਹੁਣੇ ਆਪਾਂ ਅੱਗੇ ਲਾਸਟ ਵੀਡੀਓ 'ਚ ਕਰਦੇ ਹਾਂ। ਆਓ ਹੁਣ ਪਹਿਲਾਂ ਆਪਾਂ ਗੱਲ ਕਰਦੇ ਹਾਂ ਕੈਂਸਰ ਦੇ ਇਲਾਜ ਦੀ। ਕੈਂਸਰ ਦੀ ਸਭ ਤੋਂ ਫੇਮਸ ਟ੍ਰੀਟਮੈਂਟ ਹੁੰਦੀ ਹੈ ਕੀਮੋਥੈਰੇਪੀ। ਕੀਮੋਥੈਰੇਪੀ ਨਾਲ ਕੈਂਸਰ ਸੈੱਲ ਨੂੰ ਖਤਮ ਕੀਤਾ ਜਾਂਦਾ ਹੈ। ਇਹਨਾਂ ਕੈਂਸਰ ਸੈੱਲ ਨੂੰ ਖਤਮ ਕੀਤਾ ਜਾਣਾ ਕਿਸੇ ਪਾਵਰਫੁਲ ਕੈਮੀਕਲ ਦੀ ਮਦਦ ਨਾਲ, ਇਸੇ ਹੀ ਪ੍ਰੋਸੈਸ ਨੂੰ ਕੀਮੋਥੈਰੇਪੀ ਕਿਹਾ ਜਾਂਦਾ ਹੈ। ਪਰ ਇਸ ਪ੍ਰੋਸੈਸ ਦੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ, ਇਹ ਪਾਵਰਫੁਲ ਕੈਮੀਕਲ ਕੈਂਸਰ ਸੈੱਲ ਨੂੰ ਖਤਮ ਤਾਂ ਕਰਦੇ ਹਨ, ਪਰ ਨਾਲ ਹੀ ਇਹ ਚੰਗੇ ਹੈਲਦੀ ਸੈੱਲ ਨੂੰ ਵੀ ਮਾਰ ਦਿੰਦੇ ਹਨ। ਕੀਮੋਥੈਰੇਪੀ ਦੇ ਕੈਮੀਕਲ ਕੁਝ ਉਹਨਾਂ ਸੈੱਲਸ ਨੂੰ ਵੀ ਟਾਰਗੇਟ ਕਰਦੇ ਹਨ ਜੋ ਡਿਵੀਜ਼ਨ ਦੇ ਪ੍ਰੋਸੈਸ ਦੇ ਵਿਚਕਾਰ ਹੁੰਦੇ ਹਨ, ਜੋ ਕਿ ਬਾਡੀ ਦੇ ਫਾਸਟ ਰੀਜਨਰੇਟਿੰਗ ਹੈਲਦੀ ਸੈੱਲ ਹਨ। ਕੈਂਸਰ ਸੈੱਲ ਦੇ ਨਾਲ ਉਹਨਾਂ ਤੇ ਵੀ ਹਮਲਾ ਹੁੰਦਾ ਹੈ। ਇਹੀ ਕਾਰਨ ਹੈ ਕਿ ਜੋ ਵੀ ਲੋਕ ਕੀਮੋਥੈਰੇਪੀ ਕਰਵਾ ਰਹੇ ਹੁੰਦੇ ਹਨ, ਉਹਨਾਂ ਦੇ ਸਿਰ ਦੇ ਵਾਲ ਟੋਟਲ ਹੀ ਝੜ ਜਾਂਦੇ ਹਨ, ਕਹਿ ਲੋ ਕਿ ਗੰਜੇ ਹੋ ਜਾਂਦੇ ਹਨ, ਕਿਉਂਕਿ ਸਾਡੇ ਹੇਅਰ ਫੋਲੀਕਲ ਸੈੱਲਸ ਬਹੁਤ ਹੀ ਫਾਸਟ ਰੀਗਰੋਇੰਗ ਸੈੱਲ ਹੁੰਦੇ ਹਨ ਅਤੇ ਸਾਡੇ ਇੰਟੈਸਟਾਈਨ ਦੇ ਅੰਦਰ ਜੋ ਸੈੱਲਸ ਹੁੰਦੇ ਹਨ, ਉਹ ਵੀ ਬਹੁਤ ਫਾਸਟ ਰੀਗਰੋਇੰਗ ਸੈੱਲ ਹੁੰਦੇ ਹਨ। ਇਸੇ ਕਰਕੇ ਕੀਮੋਥੈਰੇਪੀ ਦੇ ਦੌਰਾਨ ਸਾਡੇ ਡਾਈਜੈਸਟਿਵ ਸਿਸਟਮ ਵਿੱਚ ਵੀ ਪ੍ਰੋਬਲਮ ਆਉਂਦੀ ਹੈ। ਇਸ ਨਾਲ ਵੋਮਟਿੰਗ ਹੁੰਦੀ ਹੈ, ਡਾਇਰੀਆ ਹੁੰਦਾ ਹੈ। ਇਸ ਨਾਲ ਸਾਡੇ ਬੋਨ ਮੈਰੋ ਸੈੱਲਸ ਵੀ ਡਿਸਟਰੋਇਡ ਹੁੰਦੇ ਹਨ। ਬੋਨ ਮੈਰੋ, ਸਾਡੇ ਹੱਡੀਆਂ ਦੇ ਅੰਦਰ ਸੌਫਟ ਸਪੌਂਜੀ ਟਿਸ਼ੂ ਪਾਇਆ ਜਾਂਦਾ ਹੈ। ਇੱਕ ਹੁੰਦਾ ਹੈ ਯੈਲੋ ਬੋਨ ਮੈਰੋ, ਜਿੱਥੇ ਇਹੋ ਜਿਹੇ ਸਟੈਮ ਸੈੱਲਸ ਹੁੰਦੇ ਹਨ ਜੋ ਫੈਟ, ਕਾਰਟਿਲੇਜ ਜਾਂ ਬੋਨ ਸੈੱਲਸ ਬਣ ਜਾਂਦੇ ਹਨ। ਦੂਸਰਾ ਹੁੰਦਾ ਹੈ ਰੈੱਡ ਬੋਨ ਮੈਰੋ, ਜਿੱਥੇ ਬਲੱਡ ਸਟੈਮ ਸੈੱਲਸ ਹੁੰਦੇ ਹਨ, ਜੋ red blood cells, white blood cells ਜਾਂ ਪਲੇਟਲੈਟਸ ਬਣਦੇ ਹਨ, ਕਿਉਂਕਿ ਸਾਡੇ ਰੈੱਡ ਬਲੱਡ ਸੈੱਲਸ ਬਹੁਤ ਹੀ ਫਾਸਟ ਰੀਗਰੋਇੰਗ ਸੈੱਲਸ ਹਨ, ਜੋ ਕਿ ਕੀਮੋਥੈਰੇਪੀ ਦੀ ਵਜ੍ਹਾ ਕਰਕੇ ਇਹ ਵੀ ਡੈਮੇਜ ਹੋ ਜਾਂਦੇ ਹਨ। ਰੈੱਡ ਬਲੱਡ ਦੀ ਕਮੀ ਕਰਕੇ ਅਨੀਮੀਆ ਹੋ ਜਾਂਦਾ ਹੈ, ਹੀਮੋਗਲੋਬਿਨ ਲੈਵਲ ਜ਼ਿਆਦਾਤਰ ਘਟ ਹੀ ਜਾਂਦਾ ਹੈ। ਪਲੇਟਲੈਟਸ ਜੋ ਹੁੰਦੇ ਹਨ, ਉਹ ਬਲੱਡ ਕਲੌਟਿੰਗ ਵਿੱਚ ਮਦਦ ਕਰਦੇ ਹਨ।